ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੇ ਬਲੌਗ ਦਾ ਦੂਜਾ ਦਿਨ ਆ। ਆਪਾਂ ਪਹੁੰਚ ਚੁੱਕੇ ਆ ਨਵਦੀਪ ਦੇ ਘਰ। ਇਹ ਆਪਣੇ ਪਿੰਡ ਦੇ ਵਿੱਚ ਹੀ ਹੈਗਾ ਤੇ ਇੱਥੇ ਪਹੁੰਚੇ ਹੋਏ ਨੇ ਮੇਰੇ ਨਾਲ ਦੇ ਸਾਰੇ, ਖਾਨ ਬਾਈ ਤੇ ਗੁਰਸੇਵਕ ਬਾਈ। ਅੱਜ ਅਸੀਂ ਛੁੱਟੀਆਂ ਦਾ ਇੰਜੋਏ ਕਰਨ ਨੂੰ ਬੈਠੇ ਆ।
ਫਿਰ ਬਿਨਾਂ ਹਾਰਮੋਨੀਅਮ ਤੋਂ ਚੱਲੂਗਾ?
ਹੈਂ?
ਬਿਨਾਂ ਮਿਊਜ਼ਿਕ ਤੋਂ।
ਇਹਦਾ ਬਿਨਾਂ ਮਿਊਜ਼ਿਕ ਦੇ ਕਰਦੇ ਆ ਕੰਮ।
ਜਦੋਂ ਲੈ ਆਉਂਦਾ।
ਇਹ ਬਿਨਾਂ ਮਿਊਜ਼ਿਕ ਦੇ ਕਰਦੇ ਕੰਮ ਇਹ।
ਪਿਆ ਘਰੇ ਕੀ ਪਿਆ ਉਰੇ?
ਨਾ, ਅੱਜ ਨਹੀਂ।
ਉਹ ਪਿਆ ਹੋਊ ਤਾਂ ਗੁਰਦੁਆਰੇ ਚੱਕ ਲੈਂਦੇ ਆ। ਸਹੀ ਗੱਲ।
ਗੁਰਦੁਆਰੇ ਚੱਕ ਲਾਂਗੇ ਕੋਈ ਨਾ। ਗੁਰਦੁਆਰੇ ਕਿਹੜਾ ਜਵਾਬ ਦਿੰਦੇ ਨੇ?
ਜਵਾਬ ਨਹੀਂ ਦਿੰਦੇ।
ਚਿਮਟਾ ਚੱਕ ਲੈਣਾ ਮੈਂ।
ਹਾਰਮੋਨੀਅਮ ਵੀ ਆ। ਉਹਨੂੰ ਮੈਂ ਮੰਗਾਉਂਦਾ, ਮੈਂ ਮੰਗਾਉਂਦਾ।
ਹਾਰਮੋਨੀਅਮ।
ਨਹੀਂ, ਉਹਦੇ ਨਾਲ ਥੋੜਾ ਵਧੀਆ ਉਹ ਲੱਗੂਗਾ।
ਮੈਂ ਕਹਿੰਦਾ ਫਿਰ ਤਾਂ ਗੱਲ ਹੀ ਬਾਈ, ਮੇਰੀ ਗੱਲ ਸੁਣੋ, ਪਹਿਲਾਂ ਜਦ ਇਹ ਇੱਕ ਸੀ, ਉਦੋਂ ਵੀ ਆਪਣੇ ਜਿਹੜੇ ਲੋਕ ਸੀ, ਇਹ ਪੜ੍ਹਨ ਲਈ ਲਾਹੌਰ ਯੂਨੀਵਰਸਿਟੀ ਜਾਂਦੇ ਹੁੰਦੇ ਸੀ।
ਜੰਨਤ ਹੀ ਆ ਵੀ।
ਤਕਰੀਬਨ ਤਕਰੀਬਨ ਤੂੰ ਸਾਰਿਆਂ ਦੀ ਹਿਸਟਰੀ ਬਾਇਓਗ੍ਰਾਫੀ ਕੱਢ ਕੇ ਦੇਖ ਲੈ, ਸਾਰਿਆਂ ਦੀ ਜਿਹੜੀ ਸਟੱਡੀ ਆ ਉਹ ਲਾਹੌਰ ਦੀ ਹੈ ਤਕਰੀਬਨ ਤਕਰੀਬਨ। ਉੱਧਰ ਦੇਖਣ ਨੂੰ ਬਹੁਤ ਕੁਝ ਪਿਆ ਹਜੇ ਵੀ। ਹੁਣ ਭਗਤ ਸਿੰਘ ਜਿੱਥੇ ਇਹਨਾਂ ਨੂੰ ਫਾਂਸੀ ਦਿੱਤੀ ਆ, ਉਹ ਚੌਂਕ ਹਜੇ ਵੀ ਬਣਿਆ ਹੋਇਆ, ਲੋਕ ਹਜੇ ਵੀ ਉੱਥੇ ਮਤਲਬ ਸ਼ਹਾਦਤ ਉਹ ਕਰਦੇ ਨੇ, ਉਹਦੀ ਮਨਾਉਂਦੇ ਨੇ, ਸਾਰਾ ਕੁਝ ਕਰਦੇ ਨੇ। ਉੱਧਰ ਜ਼ਿਆਦਾ ਕੁਝ ਪਿਆ ਹਜੇ ਆਪਣਾ ਹਿਸਟਰੀ।
ਸਹੀ ਗੱਲ ਕਹਿੰਦਾ, ਜਿਹੜਾ ਲਾਹੌਰ ਨਹੀਂ ਗਿਆ ਉਹਨੇ ਦੇਖਿਆ ਕੀ ਹੈ।
ਦੇਖਿਆ ਕੀ ਹੈ।
ਹੈਨਾ?
ਲਓ ਜੀ, ਹੁਣ ਖਾਨ ਬਾਈ ਲੱਗੇ ਨੇ ਆਪਣਾ ਰਿਆਜ਼ ਕਰਨ, ਗਾਣਾ ਗਾਉਣ ਲੱਗੇ।
ਇਹ ਗਾ ਵੀ ਹੁਣ ਆਪਾਂ ਪੂਰੇ ਲਾ ਲਾ ਵੀ।
ਕਿੱਥੋਂ ਸਟਾਰਟ ਕਰੀਏ?
ਮਹੀਨੇ ਬਾਅਦ।
ਚਰਖੇ ਤੋਂ ਸਟਾਰਟ ਕਰੀਏ?
ਪਹਿਲਾਂ ਉਹ ਗਾਉਂਦੇ ਆ ਚਰਖਾ ਤੋਂ, ਤੇ ਹਾਰਮੋਨੀਅਮ ਤੇ ਗਾਵਾਂਗੇ।
ਚਲੋ।
ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ। ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ। ਜੀਣਾ ਮਰਨਾ ਏ ਨਾਲ ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਵੇ, ਮੈਂ ਤੇਰੇ ਨਾਲ ਹੀ ਕੱਟਣੇ ਨੇ। ਦੁਨੀਆ ਭਾਵੇਂ ਸਾਨੂੰ ਕੁਝ ਵੀ ਕਹੇ, ਨਾ ਤੇਰੇ ਤੋਂ ਪਾਸੇ ਵਟਣੇ ਨੇ। ਮੈਂ ਰੱਬ ਨੂੰ ਵੇਖਿਆ ਨਹੀਂ ਸੱਜਣਾ, ਬਸ ਤੂੰ ਹੀ ਏਂ ਇੱਕ ਤਾਂ ਮੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ।
ਹਰ ਸਾਹ ਤੇ ਸੱਜਣਾ ਨਾਂ ਤੇਰਾ।
ਅਸੀਂ ਮਲੇਰਕੋਟਲੇ ਬਹੁਤ ਵਾਰੀ, ਉਦੋਂ ਰੋਟੀ ਸਾਡੇ ਘਰੋਂ ਹੀ ਜਾਂਦੀ ਸੀ ਇਹਨਾਂ ਦੀ। ਮੇਰੇ ਡੈਡੀ ਹੁਣਾਂ ਦਾ ਬਹੁਤ ਜ਼ਿਆਦਾ ਪਿਆਰ ਸੀ। ਉਹਨਾਂ ਟਾਈਮਾਂ ਦੇ ਵਿੱਚ ਪੈਸਾ ਹੈ ਨਹੀਂ ਸੀ, ਇਹ ਮਜ਼ਾਰਾਂ ਤੇ ਗਾਉਣ ਵਾਲੇ ਬੰਦੇ ਸੀ। ਤਾਂ ਮੈਂ ਬਾਈ ਦਾ ਨਾਮ ਕੀ ਹੈ?
ਲਓ ਜੀ ਬਾਈ, ਹੁਣ ਆਪਣੇ ਖਾਨ ਸਾਹਿਬ ਲੱਗੇ ਗਾਉਣ।
ਸਤਨਾਮ। ਹੁਣ ਆਪਾਂ ਦੋਨੇ ਗਾਵਾਂਗੇ ਗਾਣਾ।
ਬਾਈ ਆਪਣਾ ਸਤਨਾਮ, ਸਤਨਾਮ ਖਰੋੜ ਬਾਈ।
ਬਾਅਦ ਜਾਊ ਨਾ ਸਾਡੇ ਨਾਲ
ਲਓ ਜੀ ਲਓ, ਹੁਣ ਆਊਗਾ ਸਵਾਦ ਜੀ ਆਪਣਾ ਗਾਣਾ ਸੁਣਨ ਦਾ।
ਉਹ ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਤੇਰੀ ਅੱਖ ਕਾਸ਼ਨੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਨੀ ਹੀਰੀਏ, ਇੱਕ ਤੇਰਾ ਹਾਏ ਨਖਰਾ ਸੋਹਣੀਏ। ਗੋਰਾ ਗੋਰਾ ਰੰਗ ਮੁੰਡੇ ਕਰਤੇ ਸ਼ੁਦਾਈ, ਉੱਤੋਂ ਨਜ਼ਰਾਂ ਦੇ ਮਾਰੇ ਐ ਸਤੀਰ ਨੇ। ਵੱਡੇ ਵੱਡੇ ਜੱਗ ਉੱਤੇ ਚੌਧਰੀ ਕਹਾਉਣ ਵਾਲੇ ਰਾਂਝੇ ਵਾਂਗੂ ਕਰਦੇ ਗੋਰਾ ਗੋਰਾ ਰੰਗ ਮੁੰਡੇ ਕਰਤੇ ਸ਼ੁਦਾਈ, ਉੱਤੋਂ ਨਜ਼ਰਾਂ ਦੇ ਮਾਰੇ ਐ ਸਤੀਰ ਨੇ।
ਫਕੀਰ ਨੇ।
ਵੱਡੇ ਵੱਡੇ ਜੱਗ ਉੱਤੇ ਚੌਧਰੀ ਕਹਾਉਣ ਵਾਲੇ ਰਾਂਝੇ ਵਾਂਗੂ ਕਰਦੇ ਫਕੀਰ ਨੇ। ਇੱਕ ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ। ਇੱਕ ਲਾਰਿਆਂ ਨੇ ਤੇਰੇ ਸਾਨੂੰ
ਖਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ।
ਇੱਕ ਤੇਰੀ ਅੱਖ ਕਾਸ਼ਨੀ ਹੀਰੀਏ, ਇੱਕ ਤੇਰੀ ਅੱਖ ਕਾਸ਼ਨੀ ਸੋਹਣੀਏ, ਇੱਕ ਤੇਰਾ ਹਾਏ ਨਖਰਾ ਸੋਹਣੀਏ। ਦਿਲਾਂ ਉੱਤੇ ਜਾਦੂ ਕਰ ਦੇਣ ਹਾਏ ਸੋਹਣੀਏ ਨੀ ਤੇਰੀਆਂ ਅਦਾਵਾਂ ਮਨ ਮੋਹਣੀਆਂ। ਤੇਰੇ ਜਿਹੀ ਜੱਗ ਉੱਤੇ ਇੱਕ ਵੀ ਨਹੀਂ ਹੋਣੀ, ਭਾਵੇਂ ਲੱਖ ਹੋਣ ਸੱਸੀਆਂ ਤੇ ਸੋਹਣੀਆਂ। ਦਿਲਾਂ ਉੱਤੇ ਜਾਦੂ ਕਰ ਦੇਣ ਹਾਏ ਸੋਹਣੀਏ ਨੀ ਤੇਰੀਆਂ ਅਦਾਵਾਂ ਮਨ ਮੋਹਣੀਆਂ। ਤੇਰੇ ਜਿਹੀ ਜੱਗ ਉੱਤੇ ਇੱਕ ਵੀ ਨਹੀਂ ਹੋਣੀ, ਭਾਵੇਂ ਲੱਖ ਹੋਣ ਸੱਸੀਆਂ ਤੇ ਸੋਹਣੀਆਂ। ਨੀ ਤੂੰ ਰੱਬ ਦੀ ਸਹੁੰ ਚੈਨ ਚੁਰਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ। ਨੀ ਤੂੰ ਰੱਬ ਦੀ ਸਹੁੰ ਚੈਨ ਚੁਰਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ।
ਲਓ ਜੀ ਲਓ, ਆ ਰਿਹਾ ਸਵਾਦ ਪੂਰਾ ਆਪਣਾ।
ਨੀ ਇੱਕ ਤੇਰੀ ਅੱਖ ਕਾਸ਼ਨੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਨੀ ਹੀਰੀਏ, ਨੀ ਇੱਕ ਤੇਰਾ ਹਾਏ ਨਖਰਾ ਸੋਹਣੀਏ।
ਰੰਗ ਬੰਨੇ ਹੋਏ ਆਪਣੇ ਪੂਰੇ। ਖਾਨ ਬਾਈ ਤੇ ਸਤਨਾਮ ਖਰੋੜ ਨੇ।
ਚਰਖੇ ਬਹਾਨੇ ਇਹਨਾਂ ਹਾਣ ਦਿਆਂ ਮੁੰਡਿਆਂ ਤੇ ਦੱਸ ਕੀ ਕੀ ਚੰਨ ਤੂੰ ਚੜਾਏਂਗੀ। ਲੜਦੇ ਸੰਜੀਵ ਸਰਦੂਲ ਬਿੱਲੋ ਤੇਰੇ ਪਿੱਛੇ ਕਿੰਨੇ ਹੋਰ ਵੈਰ ਤੂੰ ਪਵਾਏਂਗੀ।
ਕਮਾਏਂਗੀ।
ਚਰਖੇ ਬਹਾਨੇ ਇਹਨਾਂ ਹਾਣ ਦਿਆਂ ਮੁੰਡਿਆਂ ਤੇ ਦੱਸ ਕੀ ਕੀ ਚੰਨ ਤੂੰ ਚੜਾਏਂਗੀ। ਲੜਦੇ ਸੰਜੀਵ ਸਰਦੂਲ ਬਿੱਲੋ ਤੇਰੇ ਪਿੱਛੇ ਕਿੰਨੇ ਹੋਰ ਵੈਰ ਤੂੰ ਪਵਾਏਂਗੀ। ਨੀ ਦੋਵੇਂ ਕਹਿਣ ਤੈਨੂੰ ਲੇਖਾਂ ਚ ਲਿਖਾ ਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ। ਦੋਵੇਂ ਕਹਿਣ ਤੈਨੂੰ ਲੇਖਾਂ ਚ ਲਿਖਾ ਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ। ਨੀ ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਣੀ ਹੀਰੀਏ, ਨੀ ਇੱਕ ਤੇਰੀ ਲਾਲ ਘੱਗਰੀ ਸੋਹਣੀਏ।
ਕਿਆ ਬਾਤ ਹੈ ਜੀ।
ਚੱਲ ਹਾਰਮੋਨੀਅਮ ਤਾਂ ਤੁਹਾਨੂੰ ਵਜਾਉਣ ਕੋਈ ਮੈਨੂੰ ਤਾਂ ਨਹੀਂ ਆਉਂਦਾ।
ਕੋਈ ਚੱਕਰ ਨਹੀਂ, ਹਾਰਮੋਨੀਅਮ ਵਜਾਉਣਗੇ।
ਤੇ ਆਪਾਂ ਜੱਟ ਸਾਹਿਬ ਜਾਣਾ ਹਾਰਮੋਨੀਅਮ ਤਾਂ ਇਹ।
ਲਓ ਜੀ, ਹੁਣ ਬਾਈ ਆਪਣੇ ਸਤਨਾਮ ਗਾਉਣ ਲੱਗੇ ਆ, ਸੁਣ ਕੇ ਜਰਾ।
ਜ਼ਿੰਦਗੀ ਮੇਰੀ ਮੁੱਕਦੀ ਜਾਵੇ ਤੇਰੇ ਰਾਹਾਂ 'ਚ,
ਸਤਨਾਮ ਭਰਾ ਆਪ ਗਾਣੇ ਲਿਖਦੇ ਆ ਤੇ ਆਪ ਹੀ ਗਾਉਂਦੇ ਨੇਗੇ।
ਸੌ ਰੱਬ ਦੀ ਹੁਣ ਯਾਦ ਰਹੀ ਨਾ ਸਾਂ 'ਚ।
ਇਹਨਾਂ ਦੇ ਨਵੇਂ ਗਾਣੇ ਵੀ ਹੁਣ ਆ ਰਹੇ ਨੇਗੇ ਅੱਗੇ।
ਕਿਤੋਂ ਹਾਸੇ ਬੋੜਨ ਨਾ ਹਾਏ, ਕਿਤੋਂ ਹਾਸੇ ਬੋੜਨ ਨਾ, ਘੁੱਟ ਗਮਾਂ ਦਾ ਪੀ ਕੇ ਸਾਰ ਲੈਂਦਾ ਨੀ, ਰੱਖ ਹਿੱਕ ਉੱਤੇ ਤੇਰੀ ਚੁੰਨੀ ਨੂੰ ਮੁੰਡਾ ਸੋਹਣੀਏ ਰਾਤ ਗੁਜ਼ਾਰ ਲੈਂਦਾ ਨੀ, ਰੱਖ ਹਿੱਕ ਉੱਤੇ ਤੇਰੀ ਚੁੰਨੀ ਨੂੰ ਮੁੰਡਾ ਸੋਹਣੀਏ ਰਾਤ ਗੁਜ਼ਾਰ ਲੈਂਦਾ।
ਵਾਹ ਜੀ ਵਾਹ, ਕਿਆ ਬਾਤਾਂ ਨੇ ਬਾਈ ਦੀਆਂ।
ਕੀ ਬਾਤ ਹੈ।
ਉਹ ਕਰਦਾ ਤੈਨੂੰ ਯਾਦ ਰਕਾਨੇ, ਬਾਲੀਆਂ ਤੇਰਾ ਖਰੌੜ ਨੀ ਜਾਣੇ। ਕਰਦਾ ਤੈਨੂੰ ਯਾਦ ਰਕਾਨੇ, ਉਹ ਬਾਲੀਆਂ ਤੇਰਾ ਖਰੌੜ ਨੀ ਜਾਣੇ। ਤੇਰੇ ਜਾਣ ਪਿੱਛੋਂ ਗੇੜਾ ਤੇਰੇ ਖਾਲੀ ਪਿੰਡ ਦਾ ਮਾਰ ਲੈਂਦਾ ਨੀ, ਰੱਖ ਹਿੱਕੇ ਉੱਤੇ ਤੇਰੀ ਚੁੰਨੀ ਨੂੰ ਮੁੰਡਾ ਸੋਹਣੀਏ ਰਾਤ ਗੁਜ਼ਾਰ ਲੈਂਦਾ ਨੀ, ਰੱਖ ਹਿੱਕੇ ਉੱਤੇ ਤੇਰੀ ਚੁੰਨੀ ਨੂੰ ਮੁੰਡਾ ਸੋਹਣੀਏ ਰਾਤ ਗੁਜ਼ਾਰ ਲੈਂਦਾ।
ਬਾਈ ਹੁਣੀ ਵੀ ਲੱਗੇ ਆ ਇੱਧਰ ਵੀਡੀਓ ਬਣਾਉਣ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹੋ ਜਾਗ ਜਾਗ ਕੇ ਕੱਟਦੀਆਂ ਮੈਂ ਰਾਤਾਂ ਕਾਲੀਆਂ ਵੇ, ਅੱਗ ਜਾਗ ਕੇ ਕੱਟਦੀਆਂ ਮੈਂ ਰਾਤਾਂ ਕਾਲੀਆਂ ਵੇ, ਦਿਲੋਂ ਕੱਢ ਦੇਣਾ ਮੁਟਿਆਰ ਤੈਨੂੰ ਖਰੌੜ ਵਾਲੀਆਂ ਵੇ।
ਖਿੱਚ ਕੇ ਜਰਾ ਕੰਮ ਨੂੰ।
ਹਾਂ ਤੇਰੀ ਪਿਆਰ ਨਿਸ਼ਾਨੀ ਵੇ ਰੱਖਾਂ ਸਿਰ ਤੇ ਲੈ ਕੇ ਸੌਲ ਚੰਨਾ ਵੇ, ਤੇਰੀ ਯਾਦ ਜਦੋਂ ਆਉਂਦੀ, ਮੇਰੇ ਦਿਲ ਵਿੱਚ ਪੈਂਦੇ ਹੌਲ ਚੰਨਾ ਵੇ।
ਲਓ ਜੀ, ਇੱਕ ਗਾਣਾ ਹੋ ਜੇ, ਸਾਇਆ ਵੀ ਸਾਥ ਜਬ ਛੁੱਟ ਜਾਏ ਕੈਸੀ ਹੈ ਤਨਹਾਈ। ਬਹੁਤ ਘੈਂਟ ਗਾਣਾ ਇਹ, ਮੇਰਾ ਬਹੁਤ ਫੇਵਰੇਟ ਰਿਹਾ ਪਹਿਲਾਂ ਹੀ। ਸੁਣਾ ਬਾਈ ਬਣ ਕੇ ਇੱਕ ਹੋਰ ਗਾਣਾ ਖਾਨ ਸਾਹਿਬ।
साया भी साथ, ओ साया भी साथ जब छोड़ जाए, ऐसी है तन्हाई। ओ रोना चाहूं तो, रोना चाहूं तो आंसू न आए, ऐसी है तन्हाई। साया भी साथ
जब छोड़ जाए, ऐसी है तन्हाई। साया भी साथ जब छोड़ जाए, ऐसी है तन्हाई। रोना चाहूं तो, रोना चाहूं तो आंसू न आए, ऐसी है तन्हाई। साया भी जब छोड़
क्या बात है भाई, क्या बात है! ਮਜ਼ਾ ਹੀ ਆ ਗਿਆ, ਸਵਾਦ ਆ ਗਿਆ ਗਾਣੇ ਦਾ।
ऐसी है तन्हाई, साया भी साथ।
हो याद आते हैं वो बीते जमाने, जब तुम आए थे हमको मनाने।
जब तुम आए थे हमको मनाने।
हम वो भी तो हमसे, हम वो भी तो हमसे खो गए हाय।
ऐसी है तन्हाई, साया भी साथ जब छोड़ जाए, ऐसी है तन्हाई, साया भी साथ।
ओ पाया हमने ये बिन तेरे, रंज की राहें और गम के अंधेरे।
रंज की राहें और गम के अंधेरे।
ਦੇਖੋ ਜੀ ਫਿਰ ਆ ਰਿਹਾ ਸਵਾਦ।
अब तो वो हमसे,
अब तो वो हमसे खो गए हाय।
ऐसी है तन्हाई,
साया भी साथ जब छोड़ जाए, ऐसी है तन्हाई,
साया भी साथ।
ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ।
ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ। ਫਿਰ ਪਛਤਾਉਣਾ ਪੈ ਜੂਗਾ, ਫਿਰ ਪਛਤਾਉਣਾ ਪੈ ਜੂਗਾ,
ਨੂੰ ਚਾਰ ਨਾ ਕਰ ਲਈਂ।
ਇਹ ਅੱਖੀਆਂ, ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ। ਤੇਰੀ ਉਮਰ ਨਿਆਣੀ ਏ, ਅਜੇ ਅੱਲ੍ਹੜੀ ਜਵਾਨੀ ਏ, ਇਸ਼ਕੇ ਦੇ ਰਾਹਾਂ ਚੋਂ ਨੀ ਅਜੇ ਤੂੰ ਅਣਜਾਣੀ ਏ। ਤੇਰੀ ਉਮਰ ਨਿਆਣੀ ਏ, ਅਜੇ ਅੱਲ੍ਹੜੀ ਜਵਾਨੀ ਏ, ਇਸ਼ਕੇ ਦੇ ਰਾਹਾਂ ਚੋਂ ਨੀ ਅਜੇ ਤੂੰ ਅਣਜਾਣੀ ਏ। ਕਿਸੇ ਪੰਛੀ ਤੇ ਪਰਦੇਸੀ, ਕਿਸੇ ਪੰਛੀ ਤੇ ਪਰਦੇਸੀ ਦਾ ਤੂੰ ਇਤਬਾਰ ਨਾ ਕਰ ਲਈਂ। ਫਿਰ ਪਛਤਾਉਣਾ ਪੈ ਜੂਗਾ, ਫਿਰ ਪਛਤਾਉਣਾ ਪੈ ਜੂਗਾ, ਕਿਧਰੇ ਪਿਆਰ ਨਾ ਕਰ ਲਈਂ। ਅੱਖੀਆਂ, ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ। ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਈਂ।
ਕਿਆ ਬਾਤ ਹੈ ਖਾਨ ਸਾਹਿਬ, ਮਜ਼ਾ ਆ ਗਿਆ। ਸਾਰੀਆਂ ਛੁੱਟੀਆਂ ਬੋਰ ਲੰਘੀਆਂ, ਅੱਜ ਨਜ਼ਾਰਾ ਆਇਆ।
ਮੈਂ ਸਰਦੂਲ ਸਿੱਖਣ ਆ ਗਿਆ ਨਾ, ਹਨਾ ਬਾਈ, ਜਿਵੇਂ ਚੱਲ ਤੁਸੀਂ ਹੁਣ ਉਸਤਾਦ ਲੋਕ ਹੋ ਨਾ, ਤੁਸੀਂ ਸਰਦੂਲ ਸਾਹਿਬ ਦੇ ਗਾਣੇ ਬਹੁਤ ਗਾਉਂਦੇ ਨਾ, ਹਨਾ? ਸਾਰੀ ਮੈਂ ਦੇਖਿਆ।
ਸੰਗਰੂਰ ਕਿਹਦੇ ਕੋਲ ਜਾਂਦਾ?
ਸੰਗਰੂਰ ਬਾਈ ਪਹਿਲਾਂ ਤਾਂ ਮੈਂ ਜਾਂਦਾ ਸੀ ਸਿਵਰੰਜਨੀ ਵਾਲੇ ਮੁੰਡੇ ਕੋਲੇ, ਉਹਦੇ ਕੋਲੇ, ਅਮਨ ਕੋਲੇ, ਅਮਨ ਗੁਰਮੀ ਕੋਲੇ, ਸਿਵਰੰਜਨੀ ਮਿਊਜ਼ਿਕ ਅਕੈਡਮੀ ਵਾਲਾ। ਤੇ ਹੁਣ ਮੈਂ ਮਹੀਨਾ ਕੋ ਮੁੰਡਾ ਕੀ ਆ, ਉਹਦੀ ਮੈਂ ਐਡ ਜੀ ਦੇਖੀ ਸੀ, ਸਰਗਮ ਮਿਊਜ਼ਿਕ ਵਾਲਾ, ਰਜਿੰਦਰ।
ਰਜਿੰਦਰ?
ਹਾਂ।
ਅੱਛਾ।
ਉਹਦੇ ਕੋਲ ਜਾਣੀ ਕਿ ਥੋੜਾ ਜਿਹਾ ਪ੍ਰਬੰਧ ਜਿਹਾ ਵੱਧ ਹੈ, ਮਾਈਕ ਮੂਕ ਜਿਹੇ ਲਗਾਉਣ ਨੂੰ, ਐ ਵੀ ਚੱਲ ਥੋੜਾ ਆਪਾਂ ਨੂੰ ਪ੍ਰੈਕਟਿਸ ਨੂੰ ਪਤਾ ਹੀ ਲੱਗ ਜੂਗਾ, ਤਾਂ ਮਾਈਕ ਮੂਕ ਦਾ ਇੰਨਾ ਗਾਇਆ ਨਹੀਂ ਵੀ ਕਦੇ ਲਾਈਵ ਨੂੰ ਗਾਉਣਾ ਪੈ ਜੇ।
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਤੀਜਾ ਨਾ ਕੋਈ ਹੋਰ ਹੋਵੇ। ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਤੀਜਾ ਨਾ ਕੋਈ ਹੋਰ ਹੋਵੇ। ਹਵਾ ਦੀ ਗੱਲ ਤਾਂ ਇੱਕ ਪਾਸੇ, ਹਵਾ ਦੀ ਗੱਲ ਤਾਂ ਇੱਕ ਪਾਸੇ, ਸਾਹਾਂ ਦਾ ਨਾ ਸ਼ੋਰ ਹੋਵੇ। ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਤੀਜਾ ਨਾ ਕੋਈ ਹੋਰ ਹੋਵੇ। ਤੂੰ ਖੁਦਾ ਦਾ ਦਰ ਸੱਜਣਾ, ਅਸਾਂ ਮੱਲਣਾ ਵਾਂਗ ਫਕੀਰਾਂ ਦੇ। ਮੇਰੇ ਨੈਣ ਤਰਸਦੇ ਲੈਂਦੇ ਨੇ ਤੇ ਆਸੇ ਤੇਰੀਆਂ ਦੀਦਾਂ ਦੇ। ਮੈਂ ਖੋ ਜਾਵਾਂ ਤੇਰੀ ਹੋ ਜਾਵਾਂ, ਮੈਂ ਖੋ ਜਾਵਾਂ ਤੇਰੀ ਹੋ ਜਾਵਾਂ, ਤੇਰੇ ਪਿਆਰ 'ਚ ਸੱਜਣਾ ਲੋਰ ਹੋਵੇ ਕਿ ਤੂੰ ਹੋਵੇ, ਇੱਕ ਮੈਂ ਹੋਵਾਂ, ਤੀਜਾ ਨਾ ਕੋਈ ਹੋਰ ਹੋਵੇ। ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਤੀਜਾ ਨਾ ਕੋਈ ਹੋਰ ਹੋਵੇ। ਬੱਚਾ ਸਟੂਡੈਂਟ ਮਰ ਗਿਆ ਮੇਰੇ
ਕਿਆ ਬਾਤ ਹੈ।
ਉਹ ਟਾਈਮ ਸੀ।
ਮੈਂ ਬਹੁਤ ਵਾਰ ਸੁਣਨ ਦੀ ਕੋਸ਼ਿਸ਼ ਕੀਤੀ ਇਹ ਗਾਣਾ, ਮੈਂ ਤਾਂ ਰਿਕਾਰਡ ਕਰੂੰਗਾ, ਮਿਲੇ ਹੀ ਨਹੀਂ ਫਿਰ ਕਦੇ।
ਐਂਦਾ।
ਹਾਂ।
ਤੁਹਾਨੂੰ ਭਾਜੀ ਗੱਲ ਦੱਸਦਾ ਮੈਂ, ਇਹ ਬੱਚਾ ਨਾ ਮੁੰਡਾ ਇੱਥੇ ਜਿਹੜਾ ਤੁਹਾਡੇ ਲੱਡੇ ਹੀ ਪਲਾਈਵੁੱਡ ਦੀ ਫੈਕਟਰੀ ਨਹੀਂ ਹੈਗੀ
ਹੂੰ ਹੂੰ। ਹੈਗੀ ਆ ਬੇਨੜੀ ਕੋਲ। ਨਾ ਨਾ, ਕੋਠੀ ਹਾਂ, ਲਾਡਾ ਕੋਠੀ ਹਾਂ, ਹੈਗੀ ਆ।
ਲੱਡੇ ਉਹਦੇ ਪੁਲਿਸ ਲਾਈਨ ਦੇ ਸਾਹਮਣੇ, ਉੱਥੇ ਮੁੰਡਾ ਅਕਾਊਂਟੈਂਟ ਸੀ ਉਹਦਾ ਵਧੀਆ।
ਹਾਂ, ਸਾਹਮਣੇ ਪੁਲਿਸ ਲਾਈਨ ਦੇ ਸਾਹਮਣੇ। ਹਾਂ ਹਾਂ। ਅੱਛਾ।
ਉਹ ਮੇਰੇ ਕੋਲ ਆਇਆ, ਕਹਿੰਦਾ ਜੀ ਮੈਂ।
ਖੁਰਾਕਾਂ ਖਾਧੀਆਂ ਉਹ ਹੁੰਦੀਆਂ ਜਵਾਨੀ ਚ ਦਲੀਲਾਂ ਜਿਆਦੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਜਿਆਦੀਆਂ। ਉਹ ਤਾਕਤ ਛੁਪੇ ਨਾ ਵਿੱਚ ਸੰਸਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ।
ਓਕੇ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਹੁਣ ਤੁਹਾਨੂੰ ਮਿਲਾਂਗੇ ਅਸੀਂ ਅਗਲੇ ਬਲੌਗ ਦੇ ਵਿੱਚ, ਬਣੇ ਰਹੋ ਸਾਡੇ ਨਾਲ Gagan Mannu ਸ਼ੂਟਿੰਗ ਵਲੌਗਸ।